ਕੀ ਤੁਸੀਂ ਜਾਣਦੇ ਹੋ, ਮੰਗਣ ਨਾਲ ਘੱਟ ਮਿਲਦਾ ਹੈ, ਪਰ ਸਮਰਪਣ ਨਾਲ ਸਭ ਕੁਝ ਮਿਲ ਜਾਂਦਾ ਹੈ? ਇੱਕ ਵਾਰ ਕਿਸੇ ਦੇਸ਼ ਦਾ ਰਾਜਾ ਆਪਣੀ ਪ੍ਰਜਾ ਦਾ ਹਾਲ ਚਾਲ ਪੁੱਛਣ ਲਈ ਪਿੰਡਾਂ ਵਿੱਚ ਘੁੰਮ ਰਿਹਾ ਸੀ। ਘੁੰਮਦੇ ਘੁੰਮਦੇ ਉਸਦੇ ਕੁੜਤੇ ਦੇ ਸੋਨੇ ਦੇ ਬਟਨ ਦੀ ਝਾਲਰ ਟੁੱਟ ਗਈ। ਉਸਨੇ ਆਪਣੇ ਮੰਤਰੀ ਤੋਂ ਪੁੱਛਿਆ ਕਿ ਇਸ ਪਿੰਡ ਵਿੱਚ ਕੋਈ ਸੁਨਿਆਰ ਹੈ ਜੋ ਮੇਰੇ ਕੁੜਤੇ ਲਈ ਨਵਾਂ ਬਟਨ ਬਣਾ ਸਕੇ? ਪਿੰਡ ਵਿੱਚ ਸਿਰਫ ਇੱਕ ਹੀ ਸੁਨਿਆਰ ਸੀ ਜੋ ਹਰ ਕਿਸਮ ਦੇ ਗਹਿਣੇ ਬਣਾਉਂਦਾ ਸੀ। ਉਸ ਨੂੰ ਰਾਜੇ ਦੇ ਸਾਹਮਣੇ ਲਿਆਂਦਾ ਗਿਆ। ਰਾਜੇ ਨੇ ਕਿਹਾ, ਕੀ ਤੂੰ ਮੇਰੇ ਕੁੜਤੇ ਦਾ ਬਟਨ ਬਣਾ ਸਕਦਾ ਹੈ? ਸੁਨਿਆਰ ਨੇ ਕਿਹਾ, ਹਜ਼ੂਰ, ਇਹ ਤਾਂ ਕੋਈ ਮੁਸ਼ਕਲ ਕੰਮ ਨਹੀਂ। ਉਸਨੇ ਦੂਜਾ ਬਟਨ ਦੇਖ ਕੇ ਨਵਾਂ ਬਣਾ ਦਿੱਤਾ ਅਤੇ ਰਾਜੇ ਦੇ ਕੁੜਤੇ ਵਿੱਚ ਫਿੱਟ ਕਰ ਦਿੱਤਾ। ਰਾਜਾ ਖੁਸ਼ ਹੋ ਗਿਆ ਅਤੇ ਪੁੱਛਿਆ, ਕਿੰਨੇ ਪੈਸੇ ਲਵੇਂਗਾ? ਸੁਨਿਆਰ ਨੇ ਕਿਹਾ, ਮਹਾਰਾਜ, ਰਹਿਣ ਦਿਓ, ਛੋਟਾ ਜਿਹਾ ਤਾਂ ਕੰਮ ਸੀ। ਉਸਨੇ ਮਨ ਵਿੱਚ ਸੋਚਿਆ ਕਿ ਸੋਨਾ ਤਾਂ ਰਾਜੇ ਦਾ ਹੀ ਸੀ, ਉਸਨੇ ਤਾਂ ਸਿਰਫ ਮਜ਼ਦੂਰੀ ਕੀਤੀ ਹੈ, ਹੁਣ ਰਾਜੇ ਤੋਂ ਮਜ਼ਦੂਰੀ ਦੱਸ ਕੀ ਲਵਾਂ? ਰਾਜੇ ਨੇ ਫਿਰ ਕਿਹਾ, ਨਹੀਂ ਨਹੀਂ, ਦੱਸੋ ਕਿੰਨੇ ਪੈਸੇ ਲਓਗੇ? ਸੁਨਿਆਰ ਨੇ ਸੋਚਿਆ ਕਿ 2 ਰੁਪਏ ਮੰਗ ਲਏ ਜਾਣ, ਪਰ ਫਿਰ ਮਨ ਵਿੱਚ ਡਰ ਆਇਆ ਕਿ ਕਿਤੇ ਰਾਜਾ ਇਹ ਨਾ ਸੋਚ ਲਵੇ ਕਿ ਇੱਕ ਬਟਨ ਲਈ 2 ਰੁਪਏ ਲੈ ਰਿਹਾ ਹੈ, ਤਾਂ ਪਿੰਡ ਵਾਲਿਆਂ ਤੋਂ ਕਿੰਨੇ ਲੈਂਦਾ ਹੋਵੇਗਾ, ਕਿਤੇ ਕੋਈ ਸਜ਼ਾ ਹੀ ਨਾ ਮਿਲ ਜਾਵੇ। ਸੁਨਿਆਰ ਨੇ ਸੋਚ ਵਿਚਾਰ ਕਰਕੇ ਕਿਹਾ, ਮਹਾਰਾਜ, ਜੋ ਤੁਹਾਡੀ ਇੱਛਾ, ਦੇ ਦਿਓ। ਹੁਣ ਰਾਜਾ ਤਾਂ ਰਾਜਾ ਸੀ। ਉਸਨੇ ਆਪਣੇ ਮੰਤਰੀ ਨੂੰ ਕਿਹਾ, ਇਸ ਸੁਨਿਆਰ ਨੂੰ 2 ਪਿੰਡ ਦੇ ਦਿਓ। ਜਿੱਥੇ ਸੁਨਿਆਰ ਸਿਰਫ 2 ਰੁਪਏ ਦੀ ਆਸ ਕਰ ਰਿਹਾ ਸੀ, ਉੱਥੇ ਰਾਜੇ ਨੇ ਉਸ ਨੂੰ 2 ਪਿੰਡ ਦੇ ਦਿੱਤੇ। ਇਸੇ ਤਰ੍ਹਾਂ ਜਦੋਂ ਅਸੀਂ ਪਰਮਾਤਮਾ ਤੇ ਸਭ ਕੁਝ ਛੱਡ ਦਿੰਦੇ ਹਾਂ, ਉਹ ਆਪਣੇ ਹਿਸਾਬ ਨਾਲ ਦਿੰਦਾ ਹੈ। ਪਰ ਜਦੋਂ ਅਸੀਂ ਮੰਗਦੇ ਹਾਂ ਤਾਂ ਆਪਣੀ ਹੈਸੀਅਤ ਦੇ ਮੁਤਾਬਕ ਛੋਟੀਆਂ ਚੀਜ਼ਾਂ ਹੀ ਮੰਗ ਲੈਂਦੇ ਹਾਂ। ਦੇਣ ਵਾਲਾ ਤਾਂ ਬੇਹੱਦ ਵੱਡਾ ਹੈ, ਪਰ ਅਸੀਂ ਮੰਗਣ ਵਿੱਚ ਹੀ ਘਾਟਾ ਕਰ ਲੈਂਦੇ ਹਾਂ। ਇਸ ਲਈ ਸੰਤ ਮਹਾਤਮਾ ਕਹਿੰਦੇ ਨੇ, ਪਰਮਾਤਮਾ ਨੂੰ ਸਭ ਕੁਝ ਸਮਰਪਿਤ ਕਰ ਦਿਓ, ਕੁਝ ਵੀ ਨਾ ਮੰਗੋ, ਜੋ ਉਹ ਆਪਣੇ ਆਪ ਦੇਵੇ ਉਸ ਨਾਲ ਹੀ ਸੰਤੁਸ਼ਟ ਰਹੋ। ਜ਼ਿੰਦਗੀ ਵਿੱਚ ਧਨ ਦੇ ਨਾਲ ਸੰਤੁਸ਼ਟੀ ਹੋਣੀ ਬਹੁਤ ਜ਼ਰੂਰੀ ਹੈ। ਇਹ ਕਹਾਣੀ ਸੁਨਿਆਰ ਦੀ ਤਕਦੀਰ ਸਾਨੂੰ ਇਹ ਸਿਖਾਉਂਦੀ ਹੈ ਕਿ ਅਸਲ ਖੁਸ਼ੀ ਸੰਤੁਸ਼ਟੀ ਵਿੱਚ ਹੈ ਅਤੇ ਪਰਮਾਤਮਾ ਤੇ ਛੱਡ ਦੇਣ ਨਾਲ ਹੀ ਸਭ ਕੁਝ ਮਿਲਦਾ ਹੈ। ਅਜਿਹੀਆਂ ਪ੍ਰਭਾਵਸ਼ਾਲੀ ਕਹਾਣੀਆਂ ਅਤੇ ਜੀਵਨ ਸਬਕਾਂ ਲਈ ਸਾਡੇ ਚੈਨਲ ਪੰਨੇ ਜ਼ਿੰਦਗੀ ਦੇ ਨੂੰ ਜ਼ਰੂਰ ਫੋਲੋ ਕਰੋ। YouTube, Instagram, Facebook ਤੇ ਸਾਡੇ ਨਾਲ ਜੁੜੋ। ਧੰਨਵਾਦ।